ਅੱਜ ਅਸੀਂ ਗੁਰਦਾਸਪੁਰ ਦੇ ਤਿਬੜੀ ਰੋਡ ਤੇ ਹਾਂ ਜੀ। ਸੋ ਇੱਕ ਸਮੱਸਿਆ ਵਾ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਜੀ। ਪਿਛਲੇ ਲੰਬੇ ਸਮੇਂ ਤੋਂ ਗੁਰਦਾਸਪੁਰ ਸ਼ਹਿਰ ਵਿੱਚ ਟਰੈਫਿਕ ਵਿਵਸਥਾ ਜਿਹੜੀ ਹੈ ਜੀ, ਉਹਨੂੰ ਲੈ ਕੇ ਜਿਹੜਾ ਵਾ ਬੜੀ ਵੱਡੀ ਸਮੱਸਿਆ ਲੋਕਾਂ ਨੂੰ ਆ ਰਹੀ ਹੈ। ਸੋ ਬਹੁਤ ਜ਼ਿਆਦਾ ਟਰੈਫਿਕ ਜਿਹੜੀ ਹੈ ਗੁਰਦਾਸਪੁਰ ਵਿੱਚ ਵਿਵਸਥ ਰਹਿੰਦੀ ਆ। ਤਕਰੀਬਨ ਦੇਖੋ ਤੁਸੀਂ ਕਿਸੇ ਵੀ ਚੌਂਕ ਚਲੇ ਜਾਓ, ਤੁਹਾਨੂੰ ਜਾਮ ਹੀ ਮਿਲੇਗਾ ਜੀ, ਔਰ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਹੁੰਦੇ ਨੇ। ਔਰ ਉਹਦੇ ਕਾਰਨ ਜਿਹੜੇ ਨੇ ਜੀ, ਕੁਝ ਕਾਰਨ ਤੁਹਾਡੇ ਨਾਲ ਸਾਂਝੇ ਕਰਦੇ ਆ ਜਿਹੜੇ ਸਾਨੂੰ ਜਿੱਥੋਂ ਤੱਕ ਲੱਗਦਾ ਵਾ। ਇੱਕ ਤੇ ਟਰੈਫਿਕ ਪੁਲਿਸ ਕੋਲ ਜਿਹੜੀ ਵਿਵਸਥਾ ਨਹੀਂ ਸਹੀ ਤਰੀਕੇ ਨਾਲ ਕੀਤੀ ਜਾਂਦੀ। ਦੂਸਰਾ ਜਿਹੜਾ ਵਾ ਤੁਸੀਂ ਦੇਖੋ ਵੀ ਦੁਕਾਨਦਾਰਾਂ ਵੱਲੋਂ ਵੀ ਜਿਹੜੇ ਆ ਜੀ ਵਧਾ ਕੀਤੇ ਦੇ ਨੇ, ਉਹ ਵੀ ਇੱਕ ਸਮੱਸਿਆ ਵੱਡੀ ਆ। ਤੀਸਰਾ ਜਿਹੜਾ ਵਾ ਪਾਰਕਿੰਗ ਜਿਹੜੀ ਆ ਪ੍ਰੋਪਰ ਨਹੀਂ ਕੀਤੀ ਜਾਂਦੀ, ਤਕਰੀਬਨ ਜਿਹੜੀਆਂ ਗੱਡੀਆਂ ਵਾ ਰੋਡ ਤੇ ਹੁੰਦੀਆਂ ਵਾ ਜੀ, ਉਹ ਵੀ ਇੱਕ ਸਮੱਸਿਆ ਵਾ। ਔਰ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਉਹ ਜਿਹੜੀ ਤੁਸੀਂ ਤੁਹਾਡੇ ਨਾਲ ਸਾਂਝੀ ਕਰਦੇ ਆ ਵੀ ਯੈਲੋ ਲਾਈਨ ਨਹੀਂ ਹੈਗੀ ਸਾਡੇ ਸ਼ਹਿਰ 'ਚ, ਕਿਸੇ ਵੀ ਤਰ੍ਹਾਂ ਦੀ ਕੋਈ ਲਾਈਨ ਨਹੀਂ ਮਾਰੀ ਗਈ ਡਿਪਾਰਟਮੈਂਟ ਵੱਲੋਂ ਜਾਂ ਕਿਸੇ ਵੀ ਵਿਭਾਗ ਵੱਲੋਂ। ਹੁਣ ਇਹ ਦੇਖੋ ਤੁਸੀਂ, ਇਸ ਸਾਈਡ ਤੇ ਆਓ ਭਾਈ, ਤੁਸੀਂ ਇਸ ਸਾਈਡ ਤੋਂ ਆ ਕੇ ਇੱਧਰੋਂ ਦਿਖਾਓ। ਇਹ ਰੋਡ ਜਿਹੜਾ ਵਾ, ਅਸੀਂ ਖੜੇ ਆ ਰੋਡ ਦੇ ਬਿਲਕੁਲ ਕੰਢੇ ਤੇ। ਸੋ ਇਸ ਰੋਡ ਦੇ ਉੱਪਰ ਯੈਲੋ ਲਾਈਨ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਪਿਛਲੇ ਦਿਨਾਂ ਵਿੱਚ ਜਿਹੜਾ ਵਾ ਨਗਰ ਕੌਂਸਲ ਵੱਲੋਂ ਕਿਹਾ ਗਿਆ ਸੀ ਵੀ ਯੈਲੋ ਲਾਈਨ ਹੋਏਗੀ, ਤਕਰੀਬਨ ਸ਼ਹਿਰ ਵਿੱਚ ਹਰ ਜਗ੍ਹਾ ਤੇ ਯੈਲੋ ਲਾਈਨ ਮਾਰਾਂਗੇ, ਜਿਹਦੇ ਨਾਲ ਜਿਹੜਾ ਵਾ ਜੀ ਲੋਕਾਂ ਨੂੰ ਪਤਾ ਹੈਗਾ ਵੀ ਪਾਰਕਿੰਗ ਕਿੱਥੇ ਕਰਨੀ ਆ, ਬਾਈਕ ਜਿਹੜਾ ਵਾ ਉਹ ਕਿੱਥੇ ਤੁਸੀਂ ਪਾਰਕ ਕਰਨਾ ਵਾ, ਸੋ ਵਿਵਸਥਾ ਹੋਏਗੀ। ਪਰ ਜਿਹੜੀ ਹੈ ਜੀ ਵਿਵਸਥਾ ਸਾਰੀ ਖਰਾਬ ਹੋਣ ਦਾ ਕਾਰਨ ਇਹੀ ਆ ਵੀ ਪ੍ਰਸ਼ਾਸਨ ਨੇ ਦਾਅਵੇ ਤਾਂ ਕਰਤੇ, ਪਰ ਕਿਤੇ ਨਾ ਕਿਤੇ ਯੈਲੋ ਲਾਈਨ ਕਿਤੇ ਨਹੀਂ ਮਾਰੀ। ਸੋ ਉਹਦੇ ਕਰਕੇ ਦੇਖੋ ਯੈਲੋ ਲਾਈਨ ਹੋਏਗੀ ਤਾਂ ਸਮੱਸਿਆ ਦਾ ਹੱਲ ਵੀ ਹੋ ਜਾਂਦਾ। ਦੇਖੋ ਤਕਰੀਬਨ ਜਦੋਂ ਕੋਈ ਗੱਡੀ ਪਾਰਕ ਕਰੇਗਾ ਤਾਂ ਉਹਨੂੰ ਪਤਾ ਵੀ ਇੱਥੇ ਲਾਈਨ ਵੱਜੀ ਆ, ਇਸ ਤੋਂ ਅੱਗੇ ਪਾਰਕ ਨਹੀਂ ਕਰਨੀ। ਪਰ ਇਹ ਮੇਨ ਸਮੱਸਿਆ ਜਿਹੜੀ ਹੈ ਜੀ, ਹੁਣ ਦੇਖੋ ਤੁਸੀਂ ਇਸ ਸਾਈਡ ਤੇ ਆਓ, ਇੱਥੋਂ ਦਿਖਾਓ ਇੱਕ ਲੰਬਾ ਸ਼ਾਟ ਜੀ। ਇਹ ਦੇਖੋ ਤੁਸੀਂ ਵੱਡੀ ਗਿਣਤੀ ਵਿੱਚ ਜਿਹੜੀ ਹੈ ਟਰੈਫਿਕ ਵਿਵਸਥਾ ਖਰਾਬ ਹੋਈ ਦੀ ਆ। ਸੋ ਇਸ ਸਾਈਡ ਤੇ ਆ ਕੇ ਦਿਖਾਓ ਜਰਾ, ਪੂਰਾ ਰੋਡ ਜਿਹੜਾ ਬਲੌਕ ਹੋਇਆ ਦਾ ਜੀ। ਔਰ ਮੇਨ ਕਾਰਨ ਜਿਹੜਾ ਹੁੰਦਾ ਉਹਦਾ ਇੱਕੋ ਇੱਕ ਆ ਵੀ ਸਮੱਸਿਆ ਜਿਹੜੀ ਹੈ ਇਹਦੇ ਕਰਕੇ ਆਉਂਦੀ ਆ। ਜੇਕਰ ਯੈਲੋ ਲਾਈਨ ਹੋਏਗੀ, ਯੈਲੋ ਲਾਈਨ ਵੱਜੇਗੀ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ, ਸੋ ਪਰੇਸ਼ਾਨੀ ਨਹੀਂ ਹੋਏਗੀ। ਸੋ ਅਸੀਂ ਤਾਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆਏ ਹਾਂ ਵੀ ਯੈਲੋ ਲਾਈਨ ਜ਼ਰੂਰ ਲਗਾਓ। ਯੈਲੋ ਲਾਈਨ ਹੋਏਗੀ ਤਾਂ ਲੋਕੀ ਉਸ ਹਿਸਾਬ ਨਾਲ ਆਪਣੇ ਵਾਹਨ ਜਿਹੜੇ ਪਾਰਕ ਕਰਨਗੇ ਔਰ ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਏਗੀ। ਸੋ ਅਗਲੇ ਬੰਨੇ ਦਿਖਾਉਂਦੇ ਤੁਹਾਨੂੰ ਕਿਸ ਤਰੀਕੇ ਨਾਲ ਦਿੱਕਤ ਆ ਰਹੀ ਹੈ। ਸੋ ਇੱਕ ਹੋਰ ਚੀਜ਼ ਤੁਹਾਡੇ ਨਾਲ ਮੈਂ ਸਾਂਝੀ ਕਰ ਦੇਣਾ ਵੀ ਬੜੇ ਬੜੇ ਵੱਡੇ ਮਾਲ ਜਿਹੜੇ ਸਾਡੇ ਗੁਰਦਾਸਪੁਰ 'ਚ ਬਣ ਗਏ, ਪਰ ਕਿਸੇ ਕੋਲੋਂ ਵੀ ਕੋਈ ਪ੍ਰੋਪਰ ਪਾਰਕਿੰਗ ਨਹੀਂ ਹੈਗੀ। ਪਾਰਕਿੰਗ ਨਾ ਹੋਣ ਕਰਕੇ ਵੀ ਜਿਹੜਾ ਵਾ ਇਹ ਸਮੱਸਿਆ ਜਿਹੜੀ ਹੈ ਲੋਕਾਂ ਨੂੰ ਆ ਰਹੀ ਹੈ। ਸੋ ਇਹ ਵੀ ਦੇਖੋ ਤੁਸੀਂ, ਤਕਰੀਬਨ ਜਿਹੜਾ ਵਾ ਪੂਰਾ ਪੂਰਾ ਰੋਡ ਜਿਹੜਾ ਵਾ ਜੀ ਬਲੌਕ ਹੋਇਆ ਦਾ ਵਾ। ਸੋ ਇਸ ਸਾਈਡ ਤੇ ਆਓ ਨਾ, ਇੱਥੇ ਆਓ ਤੁਸੀਂ, ਇੱਥੋਂ ਆ ਕੇ ਦਿਖਾਓ ਜਿਹੜਾ ਪੂਰਾ ਸ਼ਾਟ। ਸੋ ਇਹ ਤਕਰੀਬਨ ਜਿਹੜੀ ਆ ਸਮੱਸਿਆ ਜਿਹੜੀ ਆ, ਵੱਡੀ ਸਮੱਸਿਆ ਜਿਹੜੀ ਆ ਲੋਕਾਂ ਵਾਸਤੇ ਬਣੀ ਦੀ ਆ। ਅਸੀਂ ਤਾਂ ਬਾਰ-ਬਾਰ ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਸੁਚੇਤ ਕਰ ਰਹੇ ਹਾਂ ਔਰ ਪ੍ਰਸ਼ਾਸਨ ਨੂੰ ਅਪੀਲ ਵੀ ਕਰ ਰਹੇ ਹਾਂ ਵੀ ਲੋਕਾਂ ਨੂੰ ਇਸ ਸਮੱਸਿਆ ਚੋਂ ਕੱਢਿਆ ਜਾਵੇ। ਹੁਣ ਦੇਖੋ ਤੁਸੀਂ, ਇਹ ਹਨੂੰਮਾਨ ਚੌਂਕ ਸਾਹਮਣੇ ਦਿਖਾਈ ਦੇ ਰਿਹਾ ਵਾ ਔਰ ਉੱਥੇ ਤੱਕ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਕੋਈ ਵੀ ਤੁਸੀਂ ਗੱਡੀ ਪਾਰਕ ਨਹੀਂ ਕਰ ਸਕਦੇ, ਸਾਰਾ ਹੀ ਰੋਡ ਬਲੌਕ ਆ ਜੀ। ਸੋ ਉਹਦਾ ਕਾਰਨ ਇੱਕੋ ਇੱਕ ਆ ਜੇ ਕੋਈ ਮੌਲ ਆ, ਜੇ ਕੋਈ ਇੱਥੇ ਦੇਖੋ ਤੁਸੀਂ ਵੱਡੇ ਵੱਡੇ ਮੌਲ ਬਣੇ ਦੇ ਆ ਔਰ ਬੈਂਕਾਂ ਵਾ, ਜੇ ਬੈਂਕਾਂ ਕੋਲ ਵੀ ਪਾਰਕਿੰਗ ਹੈ ਨਹੀਂ ਆ, ਕਿਸੇ ਵੀ ਮੌਲ ਵਾਲੇ ਕੋਲ ਪਾਰਕਿੰਗ ਨਹੀਂ ਹੈਗੀ, ਪਾਰਕਿੰਗ ਦਾ ਵਿਵਸਥਾ ਹੀ ਕੋਈ ਨਹੀਂ ਆ। ਨਗਰ ਕੌਂਸਲ ਗੁਰਦਾਸਪੁਰ ਪਤਾ ਨਹੀਂ ਕਿਸ ਤਰੀਕੇ ਨਾਲ ਜਿਹੜਾ ਵਾ ਜੀ ਇਹਨਾਂ ਨੂੰ ਜਿਹੜਾ ਵਾ ਆਗਿਆ ਦੇ ਦਿੰਦਾ ਵਾ ਕੰਮ ਕਰਨ ਵਾਸਤੇ ਜਾਂ ਮਕਾਨ ਬਣਾਉਣ ਵਾਸਤੇ। ਇਹ ਵੀ ਇੱਕ ਚਿੰਤਾ ਦਾ ਵਿਸ਼ੇ ਆ, ਜਾਂ ਤਾਂ ਕੋਈ ਮਿਲੀ ਭੁਗਤ ਆ ਵੱਡੀ। ਦੇਖੋ, ਸਾਫ਼ ਅਸੀਂ ਕਹਿੰਦੇ ਸ਼ਬਦਾਂ 'ਚ ਵੀ ਕੋਈ ਵੱਡੀ ਮਿਲੀ ਭੁਗਤ ਆ, ਜਿਹਦੇ ਕਰਕੇ ਨਗਰ ਕੌਂਸਲ ਜਿਹੜਾ ਵਾ ਇਹਨਾਂ ਦੇ ਨਕਸ਼ੇ ਪਾਸ ਕਰ ਦਿੰਦਾ ਵਾ ਔਰ ਇਹਨਾਂ ਨੂੰ ਆਗਿਆ ਦੇ ਦਿੰਦਾ ਵੀ ਤੁਸੀਂ ਮਕਾਨ ਬਣਾਓ। ਕਿਉਂਕਿ ਜਦੋਂ ਵੀ ਕੋਈ ਅਸੀਂ ਘਰ ਜਾਂ ਮਕਾਨ ਬਣਾਉਂਦੇ ਹਾਂ ਜਾਂ ਕੋਈ ਸ਼ੋਪ ਜਾਂ ਦੁਕਾਨ ਜਾਂ ਕੋਈ ਮੌਲ ਬਣਾਉਂਦੇ ਹਾਂ, ਤਾਂ ਉਹਦੇ ਵਾਸਤੇ ਸਾਨੂੰ ਜਿਹੜਾ ਵਾ ਜੀ ਐਨਓਸੀ ਲੈਣੀ ਪੈਂਦੀ ਹੈ, ਬਕਾਇਦਾ ਸਾਨੂੰ ਜਿਹੜਾ ਨਕਸ਼ਾ ਪਾਸ ਕਰਾਉਣਾ ਪੈਂਦਾ ਵਾ। ਉਹ ਡਿਪਾਰਟਮੈਂਟ ਆ ਕੇ ਚੈੱਕ ਕਰਦਾ ਵਾ ਵੀ ਕਿਸੇ ਤਰੀਕੇ ਦੀ ਨਾ ਕੋਈ ਜਗ੍ਹਾ ਹੈ, ਕੋਈ ਪਾਰਕਿੰਗ ਵਾਸਤੇ ਪ੍ਰੋਪਰ ਹੈ ਜਗ੍ਹਾ। ਜੇਕਰ ਤੁਹਾਡੇ ਕੋਲ ਪਾਰਕਿੰਗ ਵਾਸਤੇ ਜਗ੍ਹਾ ਨਹੀਂ ਹੈਗੀ, ਤਾਂ ਤੁਸੀਂ ਕਿਸ ਤਰੀਕੇ ਨਾਲ ਅੱਗੇ ਆਪਣਾ ਜਿਹੜਾ ਵਾ ਬਿਲਡਿੰਗ ਖੜ੍ਹੀ ਕਰ ਰਹੇ ਹੋ? ਸੋ ਤੁਸੀਂ ਇੱਕ ਨਹੀਂ, ਗੁਰਦਾਸਪੁਰ 'ਚ ਬੜੇ ਵੱਡੇ ਪੱਧਰ 'ਤੇ ਤੁਹਾਨੂੰ ਬਿਲਡਿੰਗਾਂ ਜਿਹੜੀਆਂ ਇੱਦਾਂ ਹੀ ਮਿਲਣਗੀਆਂ, ਜਿਹਦੇ ਵਿੱਚ ਦਿੱਕਤਾਂ ਵਾ ਕਿ ਕਿਸੇ ਕੋਲ ਕੋਈ ਪਾਰਕਿੰਗ ਨਹੀਂ ਹੈਗੀ। ਸੋ ਅਗਲੇ ਬੰਨੇ ਦੇਖੋ ਤੁਸੀਂ ਕਿਸ ਤਰੀਕੇ ਨਾਲ ਇਹ ਹਾਲਾਤ ਨੇ ਗੁਰਦਾਸਪੁਰ ਦੇ, ਔਰ ਟਰੈਫਿਕ ਜਾਮ ਹੋਣ ਦਾ ਕਾਰਨ ਜਿਹੜਾ ਵਾ ਮੇਨ ਇਹੀ ਆ ਵੀ ਕਿਸੇ ਵੀ, ਮੈਂ ਕਹਾਂਗਾ ਕਿਸੇ ਵੀ ਮੌਲ ਵਾਲੇ ਕੋਲ, ਕਿਸੇ ਕੋਲ ਵੀ ਪਾਰਕਿੰਗ ਦਾ ਸਾਧਨ ਹੈ ਨਹੀਂ ਆ, ਔਰ ਲੋਕ ਜਿਹੜੇ ਆ ਸੜਕਾਂ 'ਤੇ ਗੱਡੀਆਂ ਪਾਰਕ ਕਰਦੇ ਨੇ। ਦੇਖੋ, ਜਿਹਨੇ ਦੁਕਾਨਦਾਰ ਕੋਲ ਆਉਣਾ, ਕਿਸੇ ਗਾਹਕ ਕੋਲ ਆਉਣਾ ਵਾ, ਉਹਨੇ ਤਾਂ ਆਪਣੀ ਦੇਖੋ ਕਾਰੋਬਾਰ, ਜੇਕਰ ਕੋਈ ਸਮਾਨ ਲੈਣ ਆਇਆ ਵਾ ਤਾਂ ਉਹਨੇ ਤਾਂ ਗੱਡੀ ਪਾਰਕ ਕਰਨੀ ਹੈ ਨਾ ਜੀ। ਹੁਣ ਜੇਕਰ ਤੁਹਾਨੂੰ ਫੁੱਟਪਾਥ 'ਤੇ ਜਗ੍ਹਾ ਨਹੀਂ ਮਿਲੇਗੀ ਤਾਂ ਸੜਕ 'ਤੇ ਗੱਡੀ ਪਾਰਕ ਹੋਣੀ ਆ, ਜਦ ਕਿ ਜਿਸ ਜਗ੍ਹਾ 'ਤੇ ਮੈਂ ਖੜ੍ਹਾ ਵਾਂ, ਇਸ ਸਾਈਡ ਤੋਂ ਜਿਹੜਾ ਗੱਡੀ ਪਾਰਕ ਹੋਣੀ ਬਣਦੀ ਆ, ਜਿਹੜੀ ਆ ਰੋਡ ਤੋਂ ਸਾਈਡ 'ਤੇ ਗੱਡੀ ਪਾਰਕ ਹੋਣੀ ਬਣਦੀ ਆ, ਪਰ ਗੱਡੀਆਂ ਤਕਰੀਬਨ ਤੁਹਾਨੂੰ ਰੋਡ 'ਤੇ ਹੀ ਮਿਲਣਗੀਆਂ ਜੀ, ਸੜਕ 'ਤੇ ਮਿਲਣਗੀਆਂ, ਜਿਹਦੇ ਕਰਕੇ ਮੇਨ ਸਮੱਸਿਆ ਆਉਂਦੀ ਆ ਟਰੈਫਿਕ ਦੀ। ਵੱਡੀ ਸਮੱਸਿਆ ਜਿਹੜੀ ਆ ਲੋਕਾਂ ਨੂੰ ਗੁਰਦਾਸਪੁਰ 'ਚ ਆ ਰਹੀ ਆ। ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ, ਖਾਸ ਕਰਕੇ ਐਸਐਸਪੀ ਗੁਰਦਾਸਪੁਰ ਨੂੰ ਬੇਨਤੀ ਕਰਾਂਗੇ ਕਿ ਇਸ ਸਮੱਸਿਆ 'ਚੋਂ ਲੋਕਾਂ ਨੂੰ ਕੱਢਿਆ ਜਾਵੇ, ਕਿਉਂਕਿ ਇਹ ਕੋਈ ਛੋਟੀ ਸਮੱਸਿਆ ਨਹੀਂ ਹੈਗੀ। ਸਾਰਾ ਸਾਰਾ ਦਿਨ ਲੋਕ ਜਿਹੜੇ ਆ ਜੀ ਟਰੈਫਿਕ ਵਿਵਸਥਾ ਵਿੱਚ, ਟਰੈਫਿਕ ਦੇ ਵਿੱਚ ਹੀ ਲੋਕੀ ਫਸੇ ਰਹਿੰਦੇ ਨੇ ਜੀ। ਸੋ ਇਸ ਸਮੱਸਿਆ ਦਾ ਹੱਲ ਬਹੁਤ ਜ਼ਰੂਰੀ ਹੋਣਾ ਵਾ। ਸੋ ਮੇਨ ਬਾਜ਼ਾਰ 'ਚ ਤੁਹਾਨੂੰ ਲੈ ਕੇ ਚੱਲਦੇ ਹਾਂ, ਉਹ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ।